ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਯਾਤਰਾ ਗੋਬਿੰਦ ਧਾਮ ਤੋਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਹੈ। ਇਹ ਤਪਸਥਾਨ ਹੈ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਆਓ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ ਤੇ ਟਰੈਕ ਕਿਵੇਂ ਦਾ ਹੈ ਤੇ ਯਾਤਰਾ ਕਿਵੇਂ ਰਹਿੰਦੀ ਹੈ, ਉਹ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ। ਆਜੋ ਚੱਲਦੇ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਸਵੇਰ ਦੇ ਚਾਰ ਵਜੇ ਅਸੀਂ ਗੁਰਦੁਆਰਾ ਗੋਬਿੰਦ ਧਾਮ ਤੋਂ
ਚਲੋ ਜੀ ਚਲੋ ਸੰਗਤੋ,
ਹੇਮਕੁੰਟ ਸਾਹਿਬ ਵੱਲ ਨੂੰ ਚੱਲ ਪਏ ਹਾਂ ਜੀ।
ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਜੀ ਉੱਪਰੋਂ ਦਿਖ ਰਹੇ ਨੇ ਤੇ ਸਵੇਰ ਦੇ ਪੌਣੇ ਪੰਜ ਹੋਏ ਆ ਜੀ। ਸੰਗਤ ਸਾਰੀ ਚੜ੍ਹਦੀ ਜਾ ਰਹੀ।
ਸੂਰਜ ਦੇਵਤਾ ਜੀ ਨੇ ਦਰਸ਼ਨ ਦਿੱਤੇ ਆ ਜੀ। ਕੁਝ ਸੰਗਤ ਪੈਦਲ, ਕੁਝ ਸੰਗਤ ਘੋੜਿਆਂ ਤੇ, ਬੱਚੇ ਕਾਂਡੀਆਂ ਤੇ ਗੁਰਦੁਆਰਾ ਸਾਹਿਬ ਨੂੰ ਚੱਲਦੇ ਹੋਏ। ਸੰਗਤ ਜਿਹੜੀ ਹੈ ਨਾਮ ਜਪਦੀ ਹੋਈ ਹੌਲੀ ਹੌਲੀ ਉੱਪਰ ਵੱਲ ਨੂੰ ਚੜ੍ਹਾਈ ਚੜ੍ਹ ਰਹੀ ਹੈ। ਵਿੱਚ ਵਿੱਚ ਕਿਤੇ ਕਿਤੇ ਸੰਗਤ ਸਾਹ ਵੀ ਲੈ ਰਹੀ ਹੈ। ਬਹੁਤ ਸਿੱਧੀ ਚੜ੍ਹਾਈ ਹੈ, ਇੱਕੋ ਪਹਾੜੀ ਦੀ ਚੜ੍ਹਾਈ ਹੈ ਜੀ। ਸੰਗਤ ਜੀ, ਘੋੜਿਆਂ ਤੋਂ ਬਚ ਕੇ ਰਹਿਣਾ, ਇਹ ਵਿੱਚ ਆ ਕੇ ਬਹੁਤ ਵੱਜਦੇ ਆ।
ਸਾਧ ਸੰਗਤ ਜੀ, ਆਹ ਪੂਰੀ ਖੜੀ ਚੜ੍ਹਾਈ ਹੈ, ਹੈ ਔਖਾ ਕੰਮ ਤੇ ਫਿਰ ਵੀ ਜੇ ਤੁਸੀਂ ਹਿੰਮਤ ਰੱਖਦੇ ਹੋ ਤਾਂ ਹੌਲੀ ਹੌਲੀ ਸਟੈਪਾਂ ਨਾਲ, ਛੋਟੇ ਛੋਟੇ ਸਟੈਪਾਂ ਨਾਲ ਤੁਸੀਂ ਚੜ੍ਹ ਸਕਦੇ ਹੋ। ਇੱਕ ਚੀਜ਼ ਇੱਥੇ ਮੈਂ ਹੋਰ ਦੇਖੀ ਹੈ ਕਿ ਇੱਥੇ ਕਾਫੀ ਸੰਗਤ ਜਿਹੜੀ ਆ ਉਹ ਮੁਸ਼ਕ ਕਪੂਰ ਨਾਲ ਲੈ ਕੇ ਆਈ ਹੈ ਤੇ ਜਦੋਂ ਕਿਸੇ ਨੂੰ ਸਾਹ ਦੀ ਪ੍ਰੋਬਲਮ ਜਿਹੜੀ ਆ ਹੁੰਦੀ ਆ ਤਾਂ ਤੁਸੀਂ ਉਹ ਮੁਸ਼ਕ ਕਪੂਰ ਦੇ ਨਾਲ ਵੀ ਮਤਲਬ ਸੁੰਘਦੇ ਜਾਂਦੇ ਹੋ ਤਾਂ ਨੂੰ ਤਾਂ ਤੁਹਾਨੂੰ ਸਾਹ ਦੇ ਵਿੱਚ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ।
ਤੇ ਆਜੋ ਚੱਲਦੇ ਹਾਂ, ਇੱਦਾਂ ਹੀ ਹੌਲੀ ਹੌਲੀ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਡਿਟੇਲ ਦੱਸਦੇ ਰਵਾਂਗੇ। ਮੇਰੀ ਵੀ ਵੈਸੇ ਐਨਰਜੀ ਲੋ ਹੋਈ ਹੈ, ਤਕਰੀਬਨ ਚਾਰ ਕੁ ਕਿਲੋਮੀਟਰ ਮੈਂ ਉੱਪਰ ਆ ਚੁੱਕਾ, ਦੋ ਕੁ ਕਿਲੋਮੀਟਰ ਮੇਰਾ ਰਹਿ ਗਿਆ। ਤੇ ਆਜੋ ਚੱਲਦੇ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ, ਤਪ ਸਥਾਨ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਸਾਧ ਸੰਗਤ ਜੀ, ਸੂਰਜ ਦੀਆਂ ਪਹਿਲੀਆਂ ਕਿਰਨਾਂ ਪਹਾੜਾਂ ਤੇ ਪੈਂਦੀਆਂ ਹੋਈਆਂ। ਇਹ ਸਫ਼ਰ ਸਾਡਾ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਦਾ। ਚੜ੍ਹਾਈ ਬਹੁਤ ਔਖੀ ਹੈ, ਦੇਖੋ ਜੀ। ਇਹਦੇ ਵਿੱਚ ਕੁਝ ਜ਼ਰੂਰੀ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਕਿ ਥੋੜ੍ਹਾ ਥੋੜ੍ਹਾ ਪਾਣੀ ਪੀਂਦੇ ਜਾਓ, ਟੌਫੀਆਂ ਮੂੰਹ 'ਚ ਰੱਖੋ, ਛੋਟੇ ਛੋਟੇ ਸਟੈਪ ਲਵੋ, ਥੋੜ੍ਹੇ ਜਿਹੇ ਤੁਰ ਕੇ ਫਿਰ ਰੈਸਟ ਲੈ ਲਓ। ਇਸ ਤਰੀਕੇ ਨਾਲ ਇਹ ਸਫ਼ਰ ਜਿਹੜਾ ਵਾ ਕਲੀਅਰ ਹੁੰਦਾ। ਤੇ ਇਹਦੇ ਵਿੱਚ ਤੁਸੀਂ ਜੇ ਤੁਹਾਨੂੰ ਲੱਗਦਾ ਆ ਕਿ ਪਹਿਲੇ ਸਫ਼ਰ ਦੌਰਾਨ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਜੇ ਤੁਹਾਨੂੰ ਕੋਈ ਫਿਜ਼ੀਕਲੀ ਪ੍ਰੋਬਲਮ ਲੱਗਦੀ ਹੈ ਕੁਛ, ਤੇ ਤੁਸੀਂ ਬੇਝਿਜਕ ਘੋੜੇ ਵਗੈਰਾ ਇਹ ਲੈ ਕੇ ਹੀ ਸਫ਼ਰ ਕਰੋ, ਜਾਂ ਆਹ ਜਿਹੜੀਆਂ ਕਾਂਡੀਆਂ ਨੇ ਬੱਚਿਆਂ ਨੂੰ ਲੈ ਕੇ, ਕਿਉਂਕਿ ਚੜ੍ਹਾਈ ਜਿਹੜੀ ਆ ਬਿਲਕੁਲ ਸਿੱਧੀ ਹੈਗੀ ਹੈ, ਪੂਰਾ ਜ਼ੋਰ ਲੱਗਦਾ ਬੰਦੇ ਦੇ ਬਾਡੀ ਦਾ, ਤੇ ਇਹਨਾਂ ਚੀਜ਼ਾਂ ਦਾ ਖਿਆਲ ਰੱਖੋ। ਆਓ ਚੱਲਦੇ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ, ਤਪ ਸਥਾਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਆਜੋ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ।
ਅੱਜ ਵੈਦਰ ਬਹੁਤ ਕਲੀਅਰ ਹੈ। ਗੁਰਦੁਆਰਾ ਗੋਬਿੰਦ ਧਾਮ ਜਿਹੜਾ ਉਹ ਦਿਖ ਰਿਹਾ। ਨਹੀਂ ਤਾਂ ਕਈ ਵਾਰ ਇੱਥੇ ਫੋਗ ਵਗੈਰਾ ਹੁੰਦੀ ਹੈ ਜਾਂ ਬਾਰਿਸ਼ ਜਿਹੜੀ ਹੈ ਉਹਦਾ ਪਤਾ ਨਹੀਂ ਲੱਗਦਾ ਕਦੋਂ ਮੀਂਹ ਆ ਜਾਂਦਾ। ਗੋਬਿੰਦ ਧਾਮ ਤੋਂ ਇਹ ਸਿੱਧੀ ਚੜ੍ਹਾਈ ਜਿਹੜੀ ਆ ਇੱਕੋ ਪਹਾੜੀ ਦੀ ਚੜ੍ਹਾਈ ਹੈ।
ਅਸੀਂ ਉਸ ਪਹਾੜੀ ਦੇ ਆਲੇ ਦੁਆਲੇ ਹੀ ਸਾਰਾ ਘੁੰਮ ਰਹੇ ਹਾਂ। ਜਿਵੇਂ ਜਿਵੇਂ ਉੱਪਰ ਜਾਈ ਜਾਂਦੇ ਹਾਂ, ਉਵੇਂ ਉਵੇਂ ਥੱਲੇ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਸਾਨੂੰ ਦਿਖ ਰਿਹਾ। ਕੁਝ ਲੋਕ ਇੱਦਾਂ ਸ਼ੋਰਟਕੱਟ ਵੀ ਮਾਰ ਰਹੇ ਆ, ਪਰ ਇਹ ਬਹੁਤ ਗਲਤ ਚੀਜ਼ ਹੈਗੀ ਆ ਸ਼ੋਰਟਕੱਟ ਮਾਰਨਾ।
ਚੜ੍ਹਾਈ ਥੋੜ੍ਹੀ ਔਖੀ ਹੈ, ਪਰ ਫਿਰ ਵੀ ਜੇ ਤੁਸੀਂ ਆਰਾਮ ਨਾਲ ਹੌਲੀ ਹੌਲੀ ਛੋਟੇ ਛੋਟੇ ਸਟੈਪਾਂ ਨਾਲ ਤੁਰਦੇ ਹੋ ਤੇ ਆਰਾਮ ਨਾਲ ਬੰਦਾ ਪਹੁੰਚਦਾ। ਥੋੜ੍ਹੇ ਜਿਹੇ ਸਟੈਪ ਲੈਣ ਤੋਂ ਬਾਅਦ ਨਾਲ ਹੀ ਤੁਸੀਂ ਥੋੜ੍ਹਾ ਚਿਰ ਆਰਾਮ ਕਰੋ। ਜਿਵੇਂ ਅਸੀਂ ਆ ਸਾਰੇ ਸੰਗਤਾਂ ਇੱਧਰ ਬੈਠੀਆਂ ਹੋਈਆਂ ਨੇ, ਥੋੜ੍ਹਾ ਆਰਾਮ ਕਰਦੀਆਂ ਨੇ। ਇੱਧਰ ਵੀ ਇੱਦਾਂ ਬੈਠਣ ਵਾਸਤੇ ਕਾਫੀ ਕੁਛ ਇੱਦਾਂ ਨਾ ਥਾਂ ਥਾਂ 'ਤੇ ਬਣਿਆ ਹੋਇਆ। ਥੋੜ੍ਹਾ ਜਿਹਾ ਚੱਲੋ, ਫਿਰ ਆਰਾਮ ਕਰ ਲਓ। ਇਸ ਤਰੀਕੇ ਨਾਲ ਤੁਸੀਂ ਜਿਹੜਾ ਵਾ ਆਰਾਮ ਨਾਲ ਜਿਹੜਾ ਆਪਣਾ ਸਫ਼ਰ ਇਹ ਤੈਅ ਕਰ ਲਓਗੇ। ਅਤੇ ਬਾਕੀ ਜੇ ਸਿਹਤ ਵਗੈਰਾ ਢਿੱਲੀ ਹੈ, ਥੱਲੇ ਡਿਸਪੈਂਸਰੀ 'ਚੋਂ ਚੈੱਕਅਪ ਕਰਾ ਕੇ ਆਪਣਾ, ਤਾਂ ਫਿਰ ਹੀ ਉੱਪਰ ਵੱਲ ਨੂੰ ਚੜ੍ਹਨ ਦੀ ਕੋਸ਼ਿਸ਼ ਕਰਿਓ। ਨਹੀਂ ਤਾਂ ਉੱਪਰ ਆ ਕੇ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਪ੍ਰੋਬਲਮ ਜ਼ਰੂਰ ਹੈਗੀ ਆ ਆਕਸੀਜਨ ਦੀ, ਜੋ ਮੈਨੂੰ ਵੀ ਮਹਿਸੂਸ ਹੋ ਰਹੀ ਹੈ, ਕਿਉਂਕਿ ਸਾਹ ਜ਼ਰੂਰ ਚੜ੍ਹਦਾ। ਅਤੇ ਜਾਂ ਫਿਰ ਤੁਸੀਂ ਇੱਦਾਂ ਘੋੜਿਆਂ 'ਤੇ ਚੜ੍ਹ ਜਾਓ। ਇਹਨਾਂ ਘੋੜਿਆਂ 'ਤੇ ਜਦੋਂ ਤੁਸੀਂ ਚੜ੍ਹ ਕੇ ਆਉਂਦੇ ਹੋ ਅਤੇ ਫਿਰ ਵੀ ਕਿਤੇ ਨਾ ਕਿਤੇ ਤੁਸੀਂ ਹੈਲਥ ਵਾਈਜ਼ ਠੀਕ ਰਹਿੰਦੇ ਹੋ। ਜਾਂ ਛੋਟੇ ਬੱਚੇ ਹੈਗੇ ਨੇ, ਉਹ ਫਿਰ ਇੱਦਾਂ ਜਿੱਦਾਂ ਕਾਂਡੀਆਂ ਨੇ, ਆਹ ਦਿਖਾਉਂਦਾ ਤੁਹਾਨੂੰ ਇਸ ਤਰੀਕੇ ਦੇ, ਜਿੱਦਾਂ ਉਹ ਛੋਟਾ ਬੱਚਾ ਜਿਹੜਾ ਬੈਠਾ ਹੋਇਆ ਕਾਂਡੀ 'ਤੇ, ਅਤੇ ਇਸ ਤਰੀਕੇ ਨਾਲ ਇਹ ਵੀ ਤਰੀਕਾ ਇੱਕ ਹੈਗਾ ਛੋਟੇ ਬੱਚਿਆਂ ਲਈ ਜਾਣ ਦਾ। ਅਤੇ ਚਲੋ ਆ ਜਾਓ, ਹੌਲੀ ਹੌਲੀ ਚੱਲਦੇ ਹਾਂ। ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ, ਤਪ ਸਥਾਨ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ।
ਗਲੇਸ਼ੀਅਰ ਤੱਕ।
ਹੌਲੀ ਹੌਲੀ ਜ਼ਰੂਰ ਚੜ੍ਹਾਂਗੇ, ਮੰਜ਼ਿਲ ਤੱਕ ਪਹੁੰਚਾਂਗੇ, ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ।
ਰਸਤੇ ਵਿੱਚ ਕੁਝ ਦੁਕਾਨਾਂ ਆਉਂਦੀਆਂ ਨੇ ਖਾਣ ਪੀਣ ਵਾਲੀਆਂ, ਉੱਥੇ ਰੁਕ ਕੇ ਚਾਹ ਵਗੈਰਾ ਜਾਂ ਬ੍ਰੇਕਫਾਸਟ ਵਗੈਰਾ ਜ਼ਰੂਰ ਕਰੋ। ਉਹਦੇ ਨਾਲ ਕੀ ਹੈ ਕਿ ਬਾਡੀ ਨੂੰ ਐਨਰਜੀ ਮਿਲਦੀ ਹੈ ਅਤੇ ਬਾਡੀ ਨੂੰ ਰੈਸਟ ਵੀ ਮਿਲ ਜਾਂਦੀ ਹੈ। ਆਓ ਚੈੱਕ ਕਰੀਏ ਦੁਕਾਨ ਦੇ ਉੱਪਰ ਕਿ ਥੱਲੇ ਨਾਲੋਂ ਉੱਪਰ ਤੱਕ ਦੇ ਕਿੰਨਾ ਕੁ ਫਰਕ ਆ ਰੇਟ ਦਾ। ਆ ਜਾਓ।
ਅੱਸੀ ਰੁਪਏ ਦਾ ਪਰੌਂਠਾ ਤੇ ਤੀਹ ਰੁਪਏ ਦਾ ਕੱਪ ਚਾਹ ਦਾ। ਇਹ ਬਿਲਕੁਲ ਗਲੇਸ਼ੀਅਰ ਦੇ ਕੋਲ ਆ ਢਾਬਾ, ਤੇ ਉੱਪਰ ਮਹਿੰਗਾਈ ਜਿਹੜੀ ਆ ਉਹ ਫਿਰ ਵੱਧਦੀ ਜਾਂਦੀ ਹੈ, ਕਿਉਂਕਿ ਇੱਥੇ ਬੰਦਾ ਹੀ ਬੜੀ ਮੁਸ਼ਕਲ ਨਾਲ ਪਹੁੰਚਦਾ ਤੇ ਇਹਨਾਂ ਨੇ ਸਮਾਨ ਕਿਵੇਂ ਪਹੁੰਚਾਉਣਾ, ਤੇ ਤਾਂ ਕਰਕੇ ਸਮਾਨ ਨੂੰ ਇੱਥੇ ਆਉਣ ਵਾਸਤੇ ਖਰਚਾ ਬਹੁਤ ਲੱਗਦਾ।
ਹਾਂਜੀ ਸੰਗਤ ਜੀ, ਅਸੀਂ ਹੁਣ ਗਲੇਸ਼ੀਅਰ ਪਹੁੰਚ ਗਏ ਹਾਂ ਤੇ ਆਹ ਗਲੇਸ਼ੀਅਰ ਹੈ ਜੀ, ਸੰਗਤ ਜਾ ਰਹੀ ਆ ਉਹਦੇ ਤੋਂ। ਤੇ ਇੱਥੋਂ ਦੋ ਰਸਤੇ ਬਣਦੇ ਨੇ, ਇੱਕ ਪੌੜੀਆਂ ਤੋਂ ਥੋੜ੍ਹਾ ਲਾਗੇ ਪੈ ਜਾਂਦਾ, ਇੱਕ ਦੂਸਰਾ ਉੱਪਰ ਦੀ ਘੁੰਮ ਕੇ ਜਾਂਦੇ ਨੇ ਪਹਾੜੀ ਦੇ ਆਲੇ ਦੁਆਲੇ ਦੀ, ਉਹ ਥੋੜ੍ਹਾ ਸਿੱਧਾ ਸਿੱਧਾ ਹੈਗਾ। ਪੌੜੀਆਂ ਵਾਲਾ ਥੋੜ੍ਹਾ ਜਿਹਾ ਔਖਾ ਹੈ। ਤੇ ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਉਵੇਂ ਤੁਸੀਂ ਕਰਕੇ ਤੇ ਮਤਲਬ ਜੇ ਸਿਹਤ ਅਲਾਓ ਕਰਦੀ ਆ ਤੇ ਪੌੜੀਆਂ ਚੜ੍ਹ ਜਾਓ, ਜੇ ਉਹ ਦੂਸਰਾ ਰਸਤਾ ਤੁਹਾਨੂੰ ਸਿਹਤ ਨਹੀਂ ਤਾਂ ਦੂਸਰੇ ਰਸਤੇ ਤੋਂ ਤੁਸੀਂ ਆਰਾਮ ਨਾਲ ਜਾ ਸਕਦੇ ਹੋ। ਇਹਦੇ ਵਿੱਚ ਇੱਕ ਚੀਜ਼ ਹੋਰ ਹੈਗੀ ਆ, ਇੱਥੇ ਜਿਹੜਾ ਘੋੜੇ ਜਿਹੜੇ ਆ ਉਹ ਥੱਲੇ ਗਲੇਸ਼ੀਅਰ ਦੇ ਥੱਲੇ ਹੀ ਰੁਕ ਜਾਂਦੇ ਆ ਤੇ ਇੱਥੋਂ ਤੁਸੀਂ ਕਾਂਡੀਆਂ ਵੀ ਲੈ ਸਕਦੇ ਹੋ, ਕਾਂਡੀਆਂ 'ਚ ਜਾ ਸਕਦੇ ਹੋ ਤੁਸੀਂ ਅੱਗੇ ਗੁਰਦੁਆਰਾ ਸਾਹਿਬ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ, ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਮੈਂ ਇੱਕ ਗੱਲ ਇੱਥੇ ਹੋਰ ਸਾਂਝੀ ਕਰਨਾ ਚਾਹੁੰਦਾ ਸੀ, ਜੋ ਕਿ ਮੈਂ ਦੇਖ ਰਿਹਾ ਪਿੱਛੋਂ ਮੁੰਡੇ ਰੌਲਾ ਵੀ ਪਾ ਰਹੇ ਸੀਗੇ ਕਿ ਗਲੇਸ਼ੀਅਰ ਦੇ ਉੱਪਰ ਨਾ ਖੜੋ, ਗਲੇਸ਼ੀਅਰ ਉੱਪਰ ਨਾ ਖੜੋ, ਇੱਦਾਂ ਦੀਆਂ ਪਿੱਛੋਂ ਆਵਾਜ਼ਾਂ ਮੁੰਡੇ ਜਿਹੜੇ ਆ ਉਹ ਮਾਰ ਰਹੇ ਆ। ਬਟ ਆਹ ਕੁਝ ਮੇਰੇ ਵੀਰ ਜਿਹੜੇ ਇੱਥੇ ਖੜ੍ਹ ਕੇ ਫੋਟੋਆਂ ਕਰਾ ਰਹੇ ਨੇ, ਤੁਸੀਂ ਧਿਆਨ ਨਾਲ ਦੇਖੋਗੇ ਕਿ ਇਹਦੇ ਥੱਲਿਓਂ ਪਾਣੀ ਜਿਹੜਾ ਆ ਉਹ ਨਿਕਲ ਰਿਹਾ ਔਰ ਇਹ ਕੱਚੇ ਗਲੇਸ਼ੀਅਰ ਹੁੰਦੇ ਆ, ਇਹਨਾਂ ਦਾ ਕੁਛ ਨਹੀਂ ਪਤਾ ਕਿਹੜੇ ਵੇਲੇ ਇਹਨਾਂ ਨੇ ਥੱਲੇ ਡਿੱਗ ਜਾਣਾ ਤੇ ਕੋਈ ਨਾ ਕੋਈ ਵੱਡੀ ਦੁਰਘਟਨਾ ਜਿਹੜੀ ਆ ਉਹ ਹੋ ਸਕਦੀ ਆ। ਵੀਡੀਓ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਖਿਆਲ ਜ਼ਰੂਰ ਰੱਖਿਆ ਕਰੋ। ਹਾਂਜੀ ਦੋਸਤੋ, ਇਹ ਜਿਹੜਾ ਝਰਨਾ ਵਗ ਰਿਹਾ, ਇਹ ਝਰਨਾ ਉੱਪਰੋਂ ਜਿਹੜਾ ਆ ਉਹ ਸਰੋਵਰ ਤੋਂ ਹੀ ਆ ਰਿਹਾ। ਸਰੋਵਰ ਦਾ ਪਾਣੀ ਹੌਲੀ ਹੌਲੀ ਬਰਫ਼ ਦਾ ਪਾਣੀ ਜਿਹੜਾ ਆ ਪਿਘਲ ਪਿਘਲ ਕੇ ਥੱਲੇ ਨੂੰ ਆ ਰਿਹਾ। ਤੇ ਦੋਸਤੋ ਇੱਥੋਂ ਦੋ ਰਸਤੇ ਜਿਹੜੇ ਆ ਉਹ ਵੰਡੇ ਜਾਂਦੇ ਆ। ਇਹ ਆਹ ਪੌੜੀਆਂ ਜਿਹੜੀਆਂ ਇਹ ਵੀ ਸਿੱਧੀਆਂ ਜਾਂਦੀਆਂ ਨੇ, ਇਹ ਥੋੜ੍ਹਾ ਜਿਹਾ ਸ਼ਾਰਟਕਟ ਹੈਗਾ।
ਤੇ ਮੈਂ ਹੁਣ ਪੌੜੀਆਂ ਵਾਲੇ ਪਾਸੇ ਦੀ ਹੀ ਜਾ ਰਿਹਾ। ਤੇ ਪੌੜੀਆਂ ਤੋਂ ਉੱਪਰ ਤੁਸੀਂ ਦੇਖ ਸਕਦੇ ਹੋ, ਤਕਰੀਬਨ ਕੋਈ ਅੰਦਾਜ਼ਾ ਆ ਕਿ ਗਿਆਰਾਂ ਬਾਰਾਂ ਸੌ ਪੌੜੀ ਹੈ ਆ। ਪੌੜੀਆਂ ਉੱਪਰ ਵੀ ਤੁਸੀਂ ਦਸ ਕੁ ਪੌੜੀਆਂ ਚੜ੍ਹ ਕੇ, ਪੰਦਰਾਂ ਚੜ੍ਹ ਕੇ ਮਤਲਬ ਫਿਰ ਰੈਸਟ ਕਰ ਲਓ, ਫਿਰ ਦਸ ਪੰਦਰਾਂ ਪੌੜੀਆਂ ਚੜ੍ਹੋ, ਫਿਰ ਰੈਸਟ ਕਰ ਲਓ। ਇਸ ਤਰੀਕੇ ਨਾਲ ਜਿਹੜਾ ਪੌੜੀਆਂ ਜਿਹੜੀਆਂ ਅਸੀਂ ਉਹ ਚੜ੍ਹ ਸਕਦੇ ਹਾਂ, ਜਾਂ ਫਿਰ ਤੁਸੀਂ ਥੱਲੜਾ ਰਸਤਾ ਜਿਹੜਾ ਤੁਸੀਂ ਹੁਣ ਦੇਖ ਰਹੇ ਹੋ, ਇੱਥੋਂ ਤੁਸੀਂ ਜਾ ਸਕਦੇ ਹੋ। ਥੋੜ੍ਹਾ ਟਾਈਮ ਲੱਗਦਾ, ਸਾਹ ਬਹੁਤ ਜ਼ਿਆਦਾ ਚੜ੍ਹਦਾ ਪੌੜੀਆਂ ਚੜ੍ਹਨ ਲੱਗੇ। ਮੈਂ ਤਕਰੀਬਨ ਉੱਪਰ ਹੁਣ ਪਹੁੰਚਣ ਵਾਲਾ ਹੀ ਹਾਂ। ਨਿਸ਼ਾਨ ਸਾਹਿਬ ਤੁਹਾਨੂੰ ਦਿਖ ਰਹੇ ਆ ਗੁਰਦੁਆਰਾ ਸਾਹਿਬ ਦੇ। ਇਹ ਪ੍ਰੋਪਰ ਉੱਪਰੋਂ ਦਾ ਵਿਊ ਹੈ ਜੀ ਸਾਰਾ। ਸੰਗਤ ਜਿਹੜੀ ਆ ਉਹ ਹੌਲੀ ਹੌਲੀ ਪੌੜੀਆਂ ਚੜ੍ਹ ਰਹੀ ਹੈ, ਕੁਝ ਸੰਗਤ ਬਹਿ ਕੇ ਆਰਾਮ ਕਰ ਰਹੀ ਹੈ ਦੇਖੋ। ਤੇ ਉਹ ਦੂਸਰਾ ਰਸਤਾ ਹੈ ਜਿਹੜਾ ਉੱਪਰ ਦੀ ਘੁੰਮ ਕੇ ਜਾਂਦਾ ਹੈ। ਲਓ ਸੰਗਤ ਜੀ, ਮੈਂ ਹੌਲੀ ਹੌਲੀ ਪੌੜੀਆਂ ਚੜ੍ਹ ਕੇ ਗੁਰਦੁਆਰਾ ਸਾਹਿਬ ਪਹੁੰਚ ਗਿਆ ਜੀ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ ਦੋਸਤੋ, ਵਾਪਸੀ ਦੀ ਤਿਆਰੀ ਹੈ, ਵਾਪਸ ਹੀ ਜਾ ਰਹੇ ਹਾਂ ਅਸੀਂ। ਗਲੇਸ਼ੀਅਰ ਦੇ ਕੋਲ ਪਹੁੰਚਣ ਵਾਲੇ ਹਾਂ। ਵਿਊ ਤੁਹਾਨੂੰ ਪੂਰਾ ਦਿਖ ਰਿਹਾ ਹੋਣਾ, ਖੂਬਸੂਰਤ ਵਿਊ ਹਿਮਾਲਯਨ ਪਰਬਤ ਦਾ, ਹੇਮਕੁੰਟ ਸਾਹਿਬ। ਆ ਗਲੇਸ਼ੀਅਰ ਦੇ ਕੋਲ ਮੈਂ ਪਹੁੰਚ ਗਿਆ ਤੇ ਕੋਸ਼ਿਸ਼ ਹੈ ਕਿ ਜਲਦੀ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਪਹੁੰਚਿਆ ਜਾਵੇ। ਇਹ ਥੱਲੇ ਦੁਕਾਨਾਂ ਵਗੈਰਾ ਜਿੱਥੇ ਖਾਣ ਪੀਣ ਦਾ ਸਮਾਨ ਸਾਰਾ ਮਿਲਦਾ, ਦਿਖਾਓ ਉਹ ਦੁਕਾਨਾਂ ਹੈਗੀਆਂ ਆ ਬਿਲਕੁਲ ਗਲੇਸ਼ੀਅਰ ਦੇ ਲਾਗੇ ਸਾਹਮਣੇ ਬਣੀਆਂ ਹੋਈਆਂ ਨੇ। ਸਾਹ ਬਹੁਤ ਚੜ੍ਹਦਾ, ਆਕਸੀਜਨ ਦੀ ਪ੍ਰੋਬਲਮ ਤਾਂ ਹੈ ਯਾਰ। ਜਿਹੜੇ ਬੰਦੇ ਫਿੱਟ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਜਿਹੜੇ ਥੋੜ੍ਹੇ ਬਹੁਤੇ ਮੇਰੇ ਵਰਗੇ ਨੇ ਪ੍ਰੋਬਲਮ ਜ਼ਰੂਰ ਆਉਂਦੀ ਹੈ। ਹੇਮਕੁੰਟ ਸਾਹਿਬ ਦੀ ਯਾਤਰਾ ਕਰਨੀ ਹੋਵੇ ਪੈਦਲ
ਪਹਿਲਾਂ ਸੈਰ ਵਗੈਰਾ, ਵਾਕਿੰਗ ਵਗੈਰਾ ਜ਼ਰੂਰ ਕਰਿਆ ਕਰੋ ਕਿ ਤੁਹਾਡਾ ਜਿਹੜਾ ਸਟੈਮਿਨਾ ਬਣ ਜੇ, ਕਿਉਂਕਿ ਸਟੈਮਿਨਾ ਦੀ ਬਹੁਤ ਜ਼ਿਆਦਾ ਇੱਥੇ ਲੋੜ ਪੈਂਦੀ ਹੈ। ਹਾਂਜੀ ਸੰਗਤ ਜੀ, ਗੁਰਦੁਆਰਾ ਸ਼੍ਰੀ ਧਾਮ ਉੱਥੇ ਅਸੀਂ ਪਹੁੰਚ ਗਏ ਹਾਂ। ਥੱਲੇ ਉਤਰਨਾ ਵੀ ਚੜ੍ਹਾਈ ਨਾਲੋਂ ਥੋੜਾ ਸੌਖਾ, ਜ਼ਿਆਦਾ ਟਾਈਮ ਨਹੀਂ ਲੱਗਿਆ, ਬਟ ਜਲਦੀ ਹੀ ਥੱਲੇ ਆ ਗਏ ਹਾਂ। ਲਓ ਜੀ, ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ। ਹਾਂਜੀ ਦੋਸਤੋ, ਜੇ ਵੀਡੀਓ ਚੰਗਾ ਲੱਗਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਲਦੀ ਮਿਲਦੇ ਹਾਂ ਅਗਲੇ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।